ਸਵਾਦਾਂ ਦੀ ਕੜੀ ਦੇ ਵਿੱਚ ਇੱਕ ਨਵਾਂ ਨਾਮ ਜੁੜਿਆ ਹੈ, ਹਵਾਈ ਅੱਡਾ। ਪਰ ਇੱਥੇ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਰੈਸਟੋਰੈਂਟ ਦੀ, ਜੋ ਇੱਕ ਜਹਾਜ਼ ਦੇ ਵਿੱਚ ਤਿਆਰ ਕੀਤਾ ਗਿਆ ਹੈ ਤੇ ਇਸ ਰੈਸਟੋਰੈਂਟ ਨੂੰ ਨਾਮ ਦਿੱਤਾ ਗਿਆ ਹੈ ਹਵਾਈ ਅੱਡੇ ਦਾ। ਤੋਂ ਤਿੰਨ ਸੌ ਵੀਹ ਸੀਟਾਂ ਦੀ ਸਮਰੱਥਾ ਵਾਲੇ ਇਸ ਜਹਾਜ਼ ਨੂੰ ਰੈਸਟੋਰੈਂਟ ਦੇ ਵਿੱਚ ਤਬਦੀਲ ਕੀਤਾ ਗਿਆ ਹੈ।
ਮਜ਼ਾ ਆ ਗਿਆ ਅੰਦਰ ਬੈਠ ਕੇ, ਪੂਰੀ ਫੀਲਿੰਗ ਆਉਂਦੀ ਕਿ ਹਵਾਈ ਜਹਾਜ਼ 'ਚ ਬੈਠੇ ਨੇ, ਪਤਾ ਲੱਗਦਾ ਵਾਕਈ ਚੱਲੇ ਹਾਂ।
ਬਹੁਤ ਵੱਡਾ ਹੈ, ਇਹਨੂੰ ਬਾਰਾਂ ਤੋਂ ਤੇਰਾਂ ਦਿਨ ਤਾਂ ਟਰੈਵਲ ਕਰਦਿਆਂ ਲੱਗ ਜਾਂਦੇ ਆ Amritsar ਤੋਂ ਇੱਥੇ। ਇਹ ਵੱਡੇ ਟਰਾਲਿਆਂ ਤੇ ਆਇਆ ਜੀ, ਸੌ ਫੁੱਟ ਦਾ ਟਰਾਲਾ ਸੀ ਜਿਹੜਾ ਸਿਰਫ ਰਾਤ ਨੂੰ ਦੋ ਘੰਟੇ ਚੱਲਦਾ ਸੀ।
फूड यहाँ पे Indian, Chinese, continental and Japanese and some few dishes of Mediterranean food भी है।
ਵੀ ਹਰ ਕੋਈ ਵੱਖਰਾ ਥੀਮ ਚਾਹੁੰਦੇ ਆ, ਲੋਕਾਂ ਨੂੰ ਐਂਟਰਟੇਨ ਦਾ ਵੀ ਨਾਲੇ ਮਿਲ ਜਾਂਦਾ ਤੇ ਨਾਲੇ ਲੋਕੀ ਆਪਣਾ ਜਹਾਜ਼ ਵੀ ਲਾਗੋਂ ਦੇਖ ਲੈਂਦੇ, ਨਾਲੇ ਫੂਡ ਦੇਖ ਲੈਂਦੇ।
ਹਰ ਇੱਕ ਦਾ ਡ੍ਰੀਮ ਹੁੰਦਾ ਹੈ ਕਿ ਇੱਕ ਨਾ ਇੱਕ ਵਾਰੀ ਆਪਾਂ ਜਹਾਜ਼ ਦਾ ਝੂਟਾ ਲੈਣਾ ਆ। ਸੋ ਜਿਹੜੇ ਨਹੀਂ ਜਾ ਸਕਦੇ ਬਾਹਰ ਫੋਰਨ ਕੰਟਰੀਜ਼ ਪਲੇਨ 'ਚ ਬਹਿ ਕੇ, ਉਹਨਾਂ ਲਈ ਬਹੁਤ ਬੈਸਟ ਐਕਸਪੀਰੀਅੰਸ ਰਹੂਗਾ।
ਮਤਲਬ ਬਹੁਤ ਹੀ ਵੱਖਰਾ ਐਕਸਪੀਰੀਅੰਸ ਆ ਅਤੇ ਬੜਾ ਮਜ਼ਾ ਆਉਂਦਾ ਪਿਆ।
ਚੌਥੀ ਪਾਤਸ਼ਾਹੀ ਸ੍ਰੀ ਗੁਰੂ ਰਾਮਦਾਸ ਦੁਆਰਾ ਵਸਾਈ ਗਈ ਪਾਵਨ ਪਵਿੱਤਰ ਨਗਰੀ ਸ੍ਰੀ Amritsar ਸਾਹਿਬ ਧਾਰਮਿਕ ਅਤੇ ਇਤਿਹਾਸਿਕ ਮਹੱਤਤਾ ਦੇ ਨਾਲ ਨਾਲ ਸਵਾਦਾਂ ਦੀ ਨਗਰੀ ਵਜੋਂ ਵੀ ਖਾਸੀ ਮਸ਼ਹੂਰ ਹੈ ਅਤੇ ਇਸੇ ਹੀ ਸਵਾਦਾਂ ਦੀ ਕੜੀ ਦੇ ਵਿੱਚ ਇੱਕ ਨਵਾਂ ਨਾਮ ਜੁੜਿਆ, ਹਵਾਈ ਅੱਡਾ। ਹਵਾਈ ਅੱਡੇ ਦਾ ਨਾਮ ਲੈਂਦੇ ਹੀ ਜ਼ਿਹਨ ਦੇ ਵਿੱਚ ਏਅਰਪੋਰਟ ਦੀ ਤਸਵੀਰ ਆਉਂਦੀ ਹੈ, ਪਰ ਇੱਥੇ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਰੈਸਟੋਰੈਂਟ ਦੀ, ਜੋ ਇੱਕ ਜਹਾਜ਼ ਦੇ ਵਿੱਚ ਤਿਆਰ ਕੀਤਾ ਗਿਆ ਹੈ ਤੇ ਇਸ ਰੈਸਟੋਰੈਂਟ ਨੂੰ ਨਾਮ ਦਿੱਤਾ ਗਿਆ ਹੈ ਹਵਾਈ ਅੱਡੇ ਦਾ। ਤੋ ਇਹ ਤਸਵੀਰ ਹੈ ਏਅਰ ਇੰਡੀਆ ਦੇ ਉਸ ਏਅਰਬਸ ਏ ਤਿੰਨ ਸੌ ਵੀਹ ਦੀ। ਤੋ ਤਿੰਨ ਸੌ ਵੀਹ ਸੀਟਾਂ ਦੀ ਸਮਰੱਥਾ ਵਾਲੇ ਇਸ ਜਹਾਜ਼ ਨੂੰ ਰੈਸਟੋਰੈਂਟ ਦੇ ਵਿੱਚ ਤਬਦੀਲ ਕੀਤਾ ਗਿਆ ਹੈ, ਜੋ ਲੋਕਾਂ ਦੀ ਵੱਡੀ ਖਿੱਚ ਦਾ ਕੇਂਦਰ ਬਣ ਰਿਹਾ ਹੈ। ਸ਼੍ਰੀ Amritsar ਸਾਹਿਬ ਵਿਖੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਲਈ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਦੇਸ਼ ਵਿਦੇਸ਼ਾਂ ਤੋਂ ਸੈਲਾਨੀ ਅਤੇ ਸ਼ਰਧਾਲੂ ਪਹੁੰਚਦੇ ਨੇ ਔਰ ਖਾਸ ਕਰਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਘਰ ਦਾ ਆਸ਼ੀਰਵਾਦ ਲੈਂਦੇ ਨੇ। ਪਰ ਇਸ ਦੇ ਨਾਲ ਨਾਲ Amritsar ਦੀਆਂ ਖਾਸੀਆਂ ਖਾਣ ਪੀਣ ਦੀ ਚੀਜ਼ਾਂ ਵੀ ਮਸ਼ਹੂਰ ਨੇ, ਜਿਸ ਦੇ ਵਿੱਚ ਅਨੇਕਾਂ ਨਾਮ ਨੇ, ਚਾਹੇ ਉਹ ਕੁਲਚਾ ਹੈ ਜਾਂ ਫਿਰ ਤਰ੍ਹਾਂ ਤਰ੍ਹਾਂ ਦੇ ਖਾਜੇ ਪਦਾਰਥ ਨੇ। ਹੁਣ ਇਸ ਕੜੀ ਦੇ ਵਿੱਚ ਇਹ ਨਵਾਂ ਨਾਮ ਜੁੜਿਆ ਹਵਾਈ ਅੱਡਾ। ਤੋਂ ਇਹ ਤਸਵੀਰ ਹੈ Amritsar ਦੇ ਜਲੰਧਰ ਰੋਡ ਤੇ ਸਥਿਤ ਮਾਨਾਵਾਲਾ ਦੇ ਕੋਲੇ ਤਿਆਰ ਕੀਤੇ ਗਏ ਇਸ ਹਵਾਈ ਅੱਡੇ ਦੀ। ਤੋਂ ਮਹਿਜੇ ਹੀ Amritsar ਦੇ ਨੇੜੇ ਆਉਂਦੇ ਹੀ ਸੜਕ ਤੇ ਖੜਾ ਹੈ ਵੱਡਾ ਜਹਾਜ਼ ਲੋਕਾਂ ਦੀ ਖਿੱਚ ਦਾ ਕੇਂਦਰ ਬਣਦਾ ਔਰ ਲੋਕ ਬੜੀ ਦਿਲਚਸਪੀ ਦੇ ਨਾਲ ਇਸ ਜਹਾਜ਼ ਦੇ ਅੰਦਰ ਬੈਠ ਕੇ ਖਾਣੇ ਦਾ ਆਨੰਦ ਮਾਣਦੇ ਹੋਏ ਨਜ਼ਰ ਆ ਰਹੇ ਨੇ। ਤੋਂ ਇਹ ਤਸਵੀਰ ਹੈ ਹਵਾਈ ਜਹਾਜ਼ ਦੇ ਵਿੱਚ ਬਣਾਏ ਗਏ ਇਸ ਰੈਸਟੋਰੈਂਟ ਦੀ, ਜੋ ਇਸ ਵੇਲੇ Amritsar ਵਿਖੇ ਆਉਣ ਵਾਲੇ ਸੈਲਾਨੀ ਅਤੇ ਸ਼ਰਧਾਲੂਆਂ ਦੀ ਵੱਡੀ ਖਿੱਚ ਦਾ ਕੇਂਦਰ ਬਣ ਰਿਹਾ ਹੈ। ਆਪਣੇ ਆਪ ਵਿੱਚ ਇੱਕ ਨਵਾਂ ਤਜਰਬਾ ਜਿਹੜਾ ਜ਼ਰੂਰ ਹੈ। ਕਿਸ ਤਰ੍ਹਾਂ ਦਾ ਰਿਹਾ ਤਜਰਬਾ? ਮਤਲਬ ਹਵਾਈ ਅੱਡੇ ਦਾ ਨਾਂ ਲੈਂਦੇ ਹੀ ਜਿਹੜੀ ਦ- ਜ਼ਿਹਨ 'ਚ ਤਸਵੀਰ ਹੈ ਉਹ ਏਅਰਪੋਰਟ ਦੀ ਆਉਂਦੀ ਹੈ, ਪਰ ਇੱਥੇ ਆ ਕੇ ਇੱਕ ਵੱਖਰਾ ਜਿਹਾ ਅ,
ਹਾਂਜੀ, ਨਹੀਂ, ਬਹੁਤ ਵਧੀਆ ਲੱਗਾ। ਫਸਟ ਪਹਿਲੀ ਵਾਰੀ ਆਏ ਅਸੀਂ, ਵਧੀਆ ਲੱਗਾ ਸਾਰਾ ਕੁਛ। ਟਰਾਈ ਕਰਦੇ ਪਏ ਨੇ, ਖਾ ਰਹੇ ਹਾਂ।
ਪਰ ਪਲੇਨ ਦੇ ਮਤਲਬ ਇਹ ਇੱਕ ਵੱਖਰਾ ਜਿਹਾ ਆਈਡੀਆ ਨਾ, ਨਵੇਕਲਾ ਆਈਡੀਆ ਹੈ।
ਹਾਂਜੀ ਹਾਂਜੀ, ਸਾਰਾ ਵਧੀਆ ਹੈ। ਜਿੱਦਾਂ ਪਹਿਲੀ ਵਾਰੀ ਮੈਂ ਤਾਂ ਆਇਆ ਇਸ ਤੇ, ਤਾਂ ਦੇਖ ਕੇ ਪਤਾ ਲੱਗੂ ਹੈ ਇੱਥੇ ਬੈਠੇ।
ਕਿਸ ਤਰ੍ਹਾਂ ਦਾ ਐਕਸਪੀਰੀਅੰਸ?
ਸਰ, ਬਹੁਤ ਵਧੀਆ ਐਕਸਪੀਰੀਅੰਸ ਆ। ਜਿੱਦਾਂ ਹਰ ਇੱਕ ਦਾ ਡ੍ਰੀਮ ਹੁੰਦਾ ਆ ਕਿ ਇੱਕ ਨਾ ਇੱਕ ਵਾਰੀ ਆਪਾਂ ਜਹਾਜ਼ ਦਾ ਝੂਟਾ ਲੈਣਾ ਆ। ਸੋ ਜਿਹੜੇ ਨਹੀਂ ਜਾ ਸਕਦੇ ਬਾਹਰ ਫੋਰਨ ਕੰਟਰੀਜ਼ ਪਲੇਨ 'ਚ ਬਹਿ ਕੇ, ਉਹਨਾਂ ਲਈ ਬਹੁਤ ਬੈਸਟ ਐਕਸਪੀਰੀਅੰਸ ਰਹੂਗਾ। ਸੋ ਮੇਰੇ ਅਕੋਰਡਿੰਗ ਜਿਹੜਾ ਜਿਹੜਾ ਆ ਸਕਦਾ ਹੈ, ਉਹਨੂੰ ਇੱਥੇ ਆਉਣਾ ਚਾਹੀਦਾ।
ਮੈਂ Amritsar ਤੋਂ ਹੀ ਹਾਂ ਜੀ, ਆਪਾਂ ਲੋਕਲ ਹੀ ਹਾਂ। ਦੀਪਕ ਨਾਮ ਮੇਰਾ।
ਦੀਪਕ ਜੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ? ਮਤਲਬ ਇੱਕ ਵੱਖਰਾ ਜਿਹਾ ਆਈਡੀਆ ਹੈ।
ਬਹੁਤ ਬਹੁਤ ਵਧੀਆ ਸਰ ਜੀ, ਬਹੁਤ ਵਧੀਆ। ਮਜ਼ਾ ਆ ਗਿਆ ਅੰਦਰ ਬੈਠ ਕੇ। ਪੂਰੀ ਫੀਲਿੰਗ ਆਉਂਦੀ ਕਿ ਹਵਾਈ ਜਹਾਜ਼ 'ਚ ਬੈਠੇ ਦੇ, ਪਤਾ ਲੱਗਦਾ ਵਾਕਈ ਚੱਲੇ ਹਾਂ।
ਮਤਲਬ ਜਿਹਨੇ ਨਹੀਂ ਕਦੇ ਝੂਟਾ ਲਿਆ, ਉਹ ਫੀਲਿੰਗ ਲੈ ਸਕਦਾ।
ਬਿਲਕੁਲ ਬਿਲਕੁਲ, ਫੀਲਿੰਗ ਲੈਣ ਦਾ ਤਾਂ ਹੱਕ ਤੇ ਸਾਰਿਆਂ ਨੂੰ ਹੈਗਾ ਜੀ, ਇਹਦੇ 'ਚ ਕਿਹੜੀ ਗੱਲ ਹੈਗੀ ਆ।
ਕੀ ਕਹਿਣਾ ਚਾਹੋਗੇ?
ਹਾਂਜੀ।
ਤੁਸੀਂ ਪਲੇਨ 'ਚ ਪਹਿਲਾਂ ਟਰੈਵਲ ਕੀਤਾ ਕਦੇ?
ਨਹੀਂ।
It's first time ਤੁਸੀਂ ਇਸ ਤਰ੍ਹਾਂ ਪਲੇਨ 'ਚ ਬਹਿ ਕੇ ਖਾਣਾ ਖਾ ਰਹੇ ਹੋ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ?
ਵਧੀਆ ਹੈ, ਬਹੁਤ ਵਧੀਆ ਲੱਗਿਆ ਬਹਿ ਕੇ ਇੱਦਾਂ।
ਹਾਂਜੀ, ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ। ਮੇਰਾ ਨਾਮ ਪਰਮਿੰਦਰ ਸਿੰਘ ਹੈ, ਮੈਂ ਫਸਟ ਟਾਈਮ ਆਇਆ ਇੱਥੇ Amritsar ਅਤੇ ਬਹੁਤ ਵਧੀਆ ਲੱਗਿਆ।
ਕਿਹੜੀ ਜਗ੍ਹਾ ਤੋਂ ਆਏ?
ਵੈਸੇ ਮੈਂ ਮੋਗਾ ਤੋਂ ਹਾਂ, ਪਰ ਬੇਸਿਕਲੀ ਮੈਂ ਆਸਟ੍ਰੇਲੀਆ ਤੋਂ ਆਇਆ ਹਾਂ। ਹਾਂਜੀ ਹਾਂਜੀ।
ਲੋਕਾਂ ਦੀ ਖਿੱਚ ਦਾ ਕੇਂਦਰ ਬਣਿਆ ਇਹ ਹਵਾਈ ਅੱਡਾ ਔਰ ਲੋਕ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਭਾਜੀ, ਕੀ ਨਾਮ ਹੈ, ਕਿੱਥੋਂ ਆਏ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਇੱਥੇ ਹਵਾਈ ਅੱਡੇ ਆਏ ਹਾਂ ਅਤੇ ਇੱਥੇ ਵੇਟ ਕਰ ਰਹੇ, ਹੁਣ ਅੰਦਰ ਜਾ ਕੇ ਦੇਖਣਾ ਜੀ ਕਿੱਦਾਂ ਦਾ।
ਕੀ ਕ੍ਰੇਜ਼ ਕੀ ਹੈ ਵੀ ਜਹਾਜ਼ 'ਚ ਬਹਿ ਕੇ ਰੋਟੀ ਖਾਣੀ ਹੈ?
ਅਤੇ ਹਾਂਜੀ ਹਾਂਜੀ, ਦੇਖਦੇ ਹਾਂ ਅੰਦਰ ਜਾ ਕੇ ਕਿੱਦਾਂ ਦਾ ਲੱਗਦਾ ਜੀ।
ਜਹਾਜ਼ ਕਦੇ ਟਰੈਵਲ ਨਹੀਂ ਕੀਤਾ?
ਨਹੀਂ, ਅਜੇ ਤੱਕ ਤਾਂ ਨਹੀਂ ਕੀਤਾ, ਹੁਣ ਇੱਥੇ ਦੇਖਦੇ ਹਾਂ ਕਿੱਦਾਂ ਦਾ।
ਮਤਲਬ ਪਹਿਲੀ ਵਾਰ ਜਹਾਜ਼ 'ਚ ਬਹਿਣਾ,
ਹਾਂਜੀ ਹਾਂਜੀ, ਪਹਿਲੀ ਵਾਰੀ ਦੇਖਦੇ ਹਾਂ ਕਿੱਦਾਂ ਦਾ ਜੀ। ਹਾਂਜੀ, ਵਧੀਆ ਜੀ, ਬਹੁਤ ਸ਼ਾਨਦਾਰ ਬਣਿਆ ਹੋਇਆ ਵਾ, ਬਹੁਤ ਵਧੀਆ ਲੱਗਾ।
ਇਹ ਕਨਸੈਪਟ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ?
ਹੁਣ ਬਾਕੀ ਅੰਦਰ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਜੀ।
ਸਹਿਜੇ ਹੀ ਹਵਾਈ ਅੱਡੇ ਨੂੰ ਦੇਖ ਕੇ ਖਿਆਲ ਜ਼ਰੂਰ ਆਉਂਦਾ ਕਿ ਆਖਰਕਾਰ ਇਹ ਫੁਰਨਾ ਕਿਵੇਂ ਫੁਰਿਆ। ਤੋ ਇਸ ਬਾਰੇ ਗੱਲਬਾਤ ਕਰਾਂਗੇ ਗੁਰਜੋਤ ਸਿੰਘ ਹਰਾਂ, ਜਿਨ੍ਹਾਂ ਦੀ ਟੀਮ ਵੱਲੋਂ ਸਾਰਾ ਇਸ ਇਹ ਜਿਹੜਾ ਅ, ਇਸ ਆਈਡੀਆ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਹੈ, ਮੈਚੁਰ ਕੀਤਾ ਗਿਆ ਹੈ। ਭਾਜੀ, ਕਿੱਦਾਂ ਇਹ ਫੁਰਨਾ ਫੁਰਿਆ ਕਿ ਇੱਕ ਜਹਾਜ਼ ਜਿਹੜਾ ਅ, ਲਿਆਂਦਾ ਜਾਵੇ, ਉਸ ਤੇ ਰੈਸਟੋਰੈਂਟ ਤਿਆਰ ਕੀਤਾ ਜਾਵੇ ਆਪਣੇ ਆਪ 'ਚ, ਕਿਉਂਕਿ ਜਹਾਜ਼ ਲਿਆਉਣਾ ਵੀ ਬੜਾ ਮੁਸ਼ਕਲ ਕੰਮ ਸੀ।
ਹਾਂਜੀ, ਇੱਕ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਇੱਕ ਚੈਲੰਜ ਹੀ ਸੀ, ਵੱਖਰੇ ਵੱਖਰੇ ਥੀਮ ਚੱਲ ਰਹੇ ਅੱਜ ਕੱਲ੍ਹ, ਠੀਕ ਹੈ। ਰੈਸਟੋਰੈਂਟ ਨੂੰ ਲੋਕਾਂ ਨੂੰ ਇੰਟਰਟੇਨ ਕਰਨ ਲਈ ਵੱਖਰੇ ਵੱਖਰੇ ਤਰੀਕੇ ਨਾਲ ਫੂਡ ਖਵਾਇਆ ਜਾ ਰਿਹਾ, ਠੀਕ ਹੈ ਨਾ। ਕੋਈ ਟ੍ਰੇਨ 'ਚ ਬਣਾ ਰਿਹਾ, ਕੋਈ ਬੱਸ 'ਚ ਬਣਾ ਰਿਹਾ, ਅਤੇ ਇਹ ਵੀ ਇੱਕ ਕੰਸੈਪਟ ਸੀਗਾ, ਯੂਨੀਕ ਕੰਸੈਪਟ ਸੀਗਾ। ਆਪਣੇ ਪੰਜਾਬ 'ਚ ਬਹੁਤ ਦੇਰ ਪਹਿਲਾਂ ਇੱਕ ਸ਼ੁਰੂ ਹੋਇਆ ਸੀ, ਪਰ ਉਹਨਾਂ ਨੇ ਹੋਰ ਤਰੀਕਾ ਦਾ ਸੀ ਅਤੇ ਅਸੀਂ ਇਹਨੂੰ ਸਾਡੀ ਟੀਮ ਵੱਲੋਂ ਦੇਖਿਆ ਗਿਆ ਵੀ ਚਲੋ ਵੀ ਇੱਕ ਜਹਾਜ਼ 'ਚ ਲੋਕ ਬਹੁਤ ਘੱਟ ਸਫ਼ਰ ਕਰਦੇ ਨੇ ਅਤੇ ਜਿਹਨੂੰ ਲਾਗੋਂ ਦੇਖਣ ਦਾ ਮੌਕਾ ਤਾਂ ਬਹੁਤ ਹੀ ਘੱਟ ਮਿਲਦਾ, ਠੀਕ ਹੈ। ਅਸੀਂ ਇਹ ਕੰਸੈਪਟ ਫਿਰ ਹੌਲੀ ਹੌਲੀ ਜੁੜਦੇ ਗਏ ਜਿੱਦਾਂ ਦੇ ਜਿੱਦਾਂ। ਇਹ ਏਅਰਪੋਰਟ ਤੋਂ ਔਕਸ਼ਨ ਹੋ ਕੇ ਆਪਾਂ ਨੂੰ ਫਲਾਈਟ ਮਿਲਦੀ ਹੈ। ਏਅਰਪੋਰਟ, ਦਿੱਲੀ ਏਅਰਪੋਰਟ ਤੋਂ ਜੀ। ਕਾਫੀ ਟਾਈਮ ਲੱਗਾ ਇਹਨੂੰ ਸਾਨੂੰ ਲੈ ਔਕਸ਼ਨ ਕਰਨ 'ਤੇ, ਫਿਰ ਇਹਨੂੰ ਲਿਆਉਣ 'ਤੇ ਕਾਫੀ ਸਮਾਂ ਲੱਗਦਾ ਕਿਉਂਕਿ ਬਹੁਤ ਵੱਡਾ ਹੈ। ਇਹਨੂੰ ਬਾਰਾਂ ਤੋਂ ਤੇਰ੍ਹਾਂ ਦਿਨ ਤਾਂ ਟਰੈਵਲ ਕਰਦਿਆਂ ਲੱਗ ਜਾਂਦੇ Amritsar ਤੋਂ ਇੱਥੇ।
ਕਿਸ ਤਰ੍ਹਾਂ ਲਿਆਂਦਾ, ਕਿਸ
ਇਹ ਵੱਡੇ ਟਰਾਲਿਆਂ 'ਤੇ ਆਇਆ ਜੀ। ਸੌ ਫੁੱਟ ਦਾ ਟਰਾਲਾ ਸੀ ਜਿਹੜਾ ਸਿਰਫ ਰਾਤ ਨੂੰ ਦੋ ਘੰਟੇ ਚੱਲਦਾ ਸੀ ਅਤੇ ਹੌਲੀ ਦਸ ਤੋਂ ਬਾਰਾਂ ਦਿਨ ਇਹਨੂੰ ਇੱਥੇ ਪਹੁੰਚਣ 'ਤੇ ਲੱਗੇ।
ਦਿੱਲੀੋਂ ਇੱਥੇ ਪਹੁੰਚੇ ਤੇ ਬਾਰਾਂ ਦਿਨ।
ਦਿੱਲੀ, ਹਾਂਜੀ। ਫਿਰ ਉਸ ਤੋਂ ਬਾਅਦ ਜਿੰਨੀਆਂ ਫਿਰ ਵਾਇਰਸ ਆਉਂਦੀਆਂ ਰਸਤੇ 'ਚ, ਉੱਥੇ ਰੋਕਣਾ ਪੈਂਦਾ ਵਾ, ਕਈ ਜਗ੍ਹਾ 'ਤੇ ਟਾਇਰਾਂ ਦੀ ਹਵਾ ਘੱਟ ਕਰਨੀ ਪੈਂਦੀ ਸੀ। ਅਤੇ ਬਸ ਫਿਰ ਇੱਦਾਂ ਹੀ ਜਿੱਦਾਂ ਨਾਲ ਜੇ ਸਾਡਾ ਸਾਥ ਸੀਗਾ, ਠੀਕ ਆ, ਰਮਾਨਾ ਆ ਗਿਆ। ਫਿਰ ਇੱਥੇ ਪੰਦਰਾਂ ਕੁ ਦਿਨ ਆਪਾਂ ਨੂੰ ਇਹਨਾਂ ਨੂੰ ਫਿੱਟ ਜਾਂ ਰੱਖਦਿਆਂ ਲੱਗੇ।
ਅੱਛਾ, ਇਹ ਇੰਸਟਾਲ ਕਰਨਾ ਵੀ ਆਪਣੇ ਆਪ 'ਚ ਬੜਾ ਵੱਡਾ ਚੈਲੰਜ ਰਿਹਾ ਹੋਊਗਾ,
ਹਾਂਜੀ, ਤਿੰਨ ਮਹੀਨੇ ਲੱਗੇ ਜੀ ਇਹਨੂੰ ਇੰਸਟਾਲ ਕਰਨ ਲੱਗੇ, ਠੀਕ ਹੈ। ਤਿੰਨ ਮਹੀਨਿਆਂ 'ਚ, ਤਿੰਨ ਮਹੀਨੇ ਤੱਕ ਇਹ ਇੰਸਟਾਲ ਹੀ ਹੁੰਦਾ ਰਿਹਾ। ਉਦੋਂ ਇੱਥੇ ਕਾਫੀ ਤੁਸੀਂ ਦੇਖਿਆ ਹੋਣਾ ਕਾਫੀ ਭੀੜ ਲੱਗਦੀ ਰਹੀ ਆ ਜਦੋਂ, ਹਾਂਜੀ, ਜਦੋਂ ਇਹਦੇ ਵਿੰਗਸ ਜੋੜਨੇ ਜਾਂ ਇਹਨੂੰ ਪ੍ਰੋਪਰ ਤਰੀਕੇ ਨਾਲ ਸੈਟਅਪ ਕਰਨਾ, ਕਿਉਂਕਿ ਇੱਕ ਕਾਫੀ ਇਹ ਵਜਨੀ ਆ, ਬਹੁਤ ਵਜ਼ਨ ਹੈ ਇਹਦਾ, ਠੀਕ ਆ।
ਮੁਸ਼ਕਲਾਂ ਵੀ ਕਾਫੀ ਆਈਆਂ ਹੋਣੀਆਂ।
ਆਪਣੇ ਸੱਤਰ ਹਜ਼ਾਰ ਕਿਲੋ ਦਾ ਆਪਣਾ ਹੀ ਵਜ਼ਨ ਆ।
ਕਿੰਨਾ ਵੇਟ ਕਿੰਨਾ? ਸਤੱਤਰ ਹਜ਼ਾਰ ਕਿਲੋ।
ਹਾਂਜੀ, ਆਪਣਾ ਵਜ਼ਨ ਹੈ। ਇਹਨੂੰ ਫਿਰ ਇਹਨੂੰ ਸੈੱਟ ਕਰਨਾ ਅਤੇ ਇਹਨੂੰ ਪ੍ਰੋਪਰ ਫਿਰ ਫਿੱਟ ਕਰਕੇ ਇਹਨੂੰ ਚੈੱਕ ਕੀਤਾ ਗਿਆ ਕਾਫੀ ਦਿਨ ਵੀ ਅੱਗੇ ਹਿੱਲੇ ਨਾ ਜਦੋਂ ਗੈਸਟ ਆਉਣ। ਫਿਰ ਇਹਦੇ ਅੰਦਰ ਉਹ ਸਸਪੈਂਸ਼ਨ ਰੱਖੀਆਂ ਗਈਆਂ। ਫਿਰ ਇੱਦਾਂ ਹੀ ਨਾਲ ਨਾਲ ਜੁੜਦੇ ਗਏ ਟੀਮ, ਅੱਗੋਂ ਅੱਗੋਂ ਆਪਾਂ ਕੰਮ ਖਿੰਦਾ ਗਿਆ ਆਪਣੇ ਆਪ। ਦੇਖੋ ਜੀ, ਸਾਂਭ ਸੰਭਾਲ ਤਾਂ ਇਹਦੀ ਬਹੁਤ ਜ਼ਿਆਦਾ ਹੈ, ਠੀਕ ਹੈ। ਇਹਨੂੰ ਸਾਡੀ ਟੀਮ ਲੱਗੀ ਰਹੇਗੀ ਇੱਕ, ਜਿਹੜੀ ਇਹਨੂੰ ਰਾਤ ਨੂੰ ਜਾਂ ਇੱਕ ਦਿਨ ਛੱਡ ਕੇ ਇਹਨੂੰ ਕਲੀਨੈਸ ਚਾਹੀਦੀ ਆ ਬਾਹਰੋਂ ਵੀ, ਕਿਉਂਕਿ ਘੱਟਾ ਮਿੱਟੀ ਜੀ ਟੀ ਰੋਡ ਆ, ਉੱਡਦਾ, ਇਹਨੂੰ ਕਲੀਨ ਕਰਾਂਗੇ, ਠੀਕ ਹੈ। ਅੰਦਰੋਂ ਵੀ ਇਹਦੀ ਹਲਕੀ ਹਜੇ ਥੋੜ੍ਹੀਆਂ ਥੋੜ੍ਹੀਆਂ ਪਰੇਸ਼ਾਨੀਆਂ ਆ ਰਹੀਆਂ ਸਾਨੂੰ, ਅਸੀਂ ਨਾਲ ਦੀ ਨਾਲ ਕਵਰ ਕਰ ਰਹੇ ਹਾਂ ਜੋ ਜੋ ਵੀ ਆ।
ਕੀ ਮੁੱਖ ਪਰੇਸ਼ਾਨੀ ਕੀ ਰਹੀ ਲਿਆ ਕੇ ਇੰਸਟਾਲ ਕਰਨ ਚ, ਉਸ ਤੋਂ ਬਾਅਦ ਹੋਰ ਇਹਨੂੰ ਇੱਕ ਐਜ਼ ਏ ਰੈਸਟੋਰੈਂਟ ਇੱਕ ਤਿਆਰ ਕਰਨ ਦੇ ਲਈ?
ਬਸ ਦੇਖੋ ਜੀ, ਇਹਦਾ ਸਾਈਜ਼ ਹੀ ਇਹਦੀ ਆਪਣੇ ਆਪ 'ਚ ਪਰੇਸ਼ਾਨੀ, ਇਹਦਾ ਸਾਈਜ਼ ਬਹੁਤ ਵੱਡਾ, ਠੀਕ ਹੈ। ਇਹਨੂੰ ਇੱਕ ਸੌ ਤੇ ਤੀਹ ਫੁੱਟ ਹੈ, ਇੱਕ ਤੀਹ, ਇੱਕ ਸੌ ਤੀਹ ਫੁੱਟ।
ਇਹ ਕਿੰਨੇ ਫੁੱਟੇ ਦਾ ਹੈਗਾ ਜੀ? ਇੱਕ ਸੌ ਤੀਹ ਫੁੱਟ।
ਇਹਨੂੰ ਚੁੱਕਣਾ, ਇਹਨੂੰ ਕਰੇਨਾਂ ਨੇ ਦੋ ਜਾਂ ਚਾਰ ਕਰੇਨਾਂ, ਛੇ ਕਰੇਨਾਂ ਨਾਲ ਚੁੱਕੀਦਾ ਸੀਗਾ। ਇਹਨੂੰ ਥੋੜ੍ਹਾ ਜਿਹਾ ਵੀ ਮੂਵ ਕਰਨਾ ਹੋਵੇ, ਥੋੜ੍ਹਾ ਜਿਹਾ ਵੀ ਐਂਗਲ ਕਰਨਾ ਹੋਵੇ, ਇਹਨੂੰ ਛੇ ਤੋਂ ਸੱਤ ਕਰੇਨਾਂ ਲੱਗਦੀਆਂ, ਠੀਕ ਹੈ। ਹੋਰ ਇਹਨੂੰ ਬਾਅਦ 'ਚੋਂ,
ਮਤਲਬ ਸਮਾਂ ਤੇ ਪੈਸਾ ਦੋਵੇਂ ਹੀ ਬਹੁਤ ਲੱਗੇ ਹਨਾ।
ਹਾਂਜੀ, ਉਹ ਦੋਵੇਂ ਚੀਜ਼ਾਂ ਚੀਜ਼ਾਂ ਨਾਲ ਹੀ ਹੁੰਦਾ ਜੀ।
ਇਹ ਆਈਡੀਆ ਤੁਹਾਡਾ ਸੀ?
ਆਈਡੀਆ ਸਾਡੀ ਟੀਮ ਦਾ ਸੀ। ਇੱਦਾਂ ਵੱਖਰੇ ਵੱਖਰੇ ਕੰਸੈਪਟ 'ਤੇ ਆਪਾਂ ਸੋਚਿਆ ਸੀਗਾ ਵੀ ਇਹ ਕੰਸੈਪਟ ਯੂਨੀਕ ਆ, ਕਿਉਂਕਿ ਕੋਈ ਨਾ ਕੋਈ ਹਰ ਕੋਈ ਵੱਖਰਾ ਥੀਮ ਚਾਹੁੰਦੇ ਆ, ਲੋਕਾਂ ਨੂੰ ਐਂਟਰਟੇਨ ਦਾ ਵੀ ਨਾਲੇ ਮਿਲ ਜਾਂਦਾ ਅਤੇ ਨਾਲੇ ਲੋਕ ਆਪਣਾ ਜਹਾਜ਼ ਵੀ ਲਾਗੋਂ ਦੇਖ ਲੈਂਦੇ, ਨਾਲੇ ਫੂਡ ਦੇਖ ਲੈਂਦੇ।
ਬਿਲਕੁਲ। ਹਵਾਈ ਅੱਡਾ ਦੇ ਮੈਨੇਜਰ ਪ੍ਰਦੀਪ ਸਾਡੇ ਨਾਲ ਮੌਜੂਦ ਨੇ। ਪ੍ਰਦੀਪ ਜੀ, ਕੀ ਟਾਈਮਿੰਗ ਹੈ, ਲੋਕ ਕਦੋਂ ਕਿਸ ਤਰ੍ਹਾਂ ਆ ਕੇ ਇੱਥੇ ਫੂਡ ਦਾ ਇੰਜੋਏ ਕਰ ਸਕਦੇ, ਔਰ ਜੇਕਰ ਫੂਡ ਦੀ ਗੱਲ ਕਰੀ ਤੇ ਕੀ ਕੀ ਕਿਸ ਕਿਹੜਾ ਕਿਹੜਾ ਫੂਡ ਜਿਹੜਾ ਇੱਥੇ ਅਵੇਲੇਬਲ ਹੈ?
प्लेन की टाइमिंग हमने रखी हुई है लंच एंड डिनर की। अभी बेसिकली मॉर्निंग ग्यारह थर्टी से हम स्टार्टअप कर देते हैं।
ਠੀਕ ਹੈ।
सो लंच टाइमिंग बारह थर्टी से स्टार्ट है टू टिल कंटिन्यूसली रात को ग्यारह बजे तक टाइमिंग यही है।
ਤੇ ਫੂਡ ਕੌਣ ਕੌਣ ਸਾ ਅਵੇਲੇਬਲ?
एंड फूड यहाँ पे Indian, Chinese, continental and Japanese and some few dishes of Mediterranean food भी है। एंड चाइनीज़ जो है हमारा बहुत अच्छा फूड है यहाँ पे and Japanese also.
Veg non veg ਦੋਨੋਂ?
No no it's only pure vegetarian restaurant है।
Only pure vegetarian, no non vegetarian over here.
तो अभी इसके साथ और ऐड ऑन करने का क्या प्लान है, फास्ट फूड या कुछ स्टॉल?
इसमें अभी हमारा नीचे एक कैफ़े चलेगा, जो लाइव लाइव कैफ़े है एंड लाइव स्टॉल्स चलेंगे अभी हमारे नीचे।
ਬਿਲਕੁਲ, ਉਹ ਲੋਕ ਅ, ਜਿਨ੍ਹਾਂ ਦਾ ਕ- ਅ, ਜਹਾਜ਼ 'ਚ ਸਫ਼ਰ ਕਰਨ ਦਾ ਸੁਪਨਾ ਪੂਰਾ ਨਹੀਂ ਹੋਇਆ, ਉਹ ਹੁਣ ਹਵਾਈ ਅੱਡਾ ਨਾਮਕ ਇਸ ਰੈਸਟੋਰੈਂਟ 'ਚ ਆ ਕੇ ਜਹਾਜ਼ 'ਚ ਖਾਣਾ ਖਾ ਕੇ ਆਪਣਾ ਉਹ ਸੁਪਨਾ ਜਿਹੜਾ ਹੈ, ਉਹ ਪੂਰਾ ਕਰ ਸਕਦੇ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, Amritsar.